ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਕਲਗੀਧਰ ਪਬਲਿਕ ਸਕੂਲ ਭਿੱਖੀਵਿੰਡ ਨੇ ਨੋਰਥ ਜੋਨ ਬਾਕਸਿੰਗ ਚੈਂਪੀਅਨਸ਼ਿਪ ਜਿੱਤੀ। ਕਲਗੀਧਰ ਪਬਲਿਕ ਸਕੂਲ ਭਿੱਖੀਵਿੰਡ ਵਿਖੇ ICSC board ਵੱਲੋਂ ਉੱਤਰੀ ਜੋਨ ਬਾਕਸਿੰਗ ਚੈਂਪੀਅਨਸ਼ਿਪ ਕਰਵਾਈ ਗਈ। ਇਸ ਉੱਤਰੀ ਜੋਨ ਮੁਕਾਬਲੇ ਵਿੱਚ ICSC board ਨਾਲ ਸੰਬੰਧਿਤ ਵੱਖ-ਵੱਖ ਸਕੂਲਾਂ ਨੇ ਭਾਗ ਲਿਆ ਅਤੇ ਖਿਡਾਰੀਆਂ ਨੇ ਆਪਣੀ ਖੇਡ ਅਤੇ ਆਪਣੇ ਹੁਨਰ ਦਾ ਸ਼ਾਨਦਾਰ ਪ੍ਰਦਰਸ਼ਨ ਕੀਤਾ। ਇਹਨਾਂ ਮੁਕਾਬਲਿਆਂ ਵਿੱਚ ਜੋਨ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸਕੂਲਾਂ ਨੇ ਭਰਪੂਰ ਉਤਸ਼ਾਹ ਨਾਲ ਭਾਗ ਲਿਆ ਤੇ ਕਲਗੀਧਰ ਪਬਲਿਕ ਸਕੂਲ ਭਿੱਖੀਵਿੰਡ ਨੇ ਨੋਰਥ ਜੋਨ ਬਾਕਸਿੰਗ ਚੈਂਪੀਅਨਸ਼ਿਪ ਜਿੱਤੀ। ਵੇਖੋ ਭਿੱਖੀਵਿੰਡ ਤੋਂ ਗੁਰਪ੍ਰੀਤ ਸਿੰਘ ਗੋਲਾ ਚੋਪੜਾ ਦੀ ਖਾਸ ਰਿਪੋਰਟ। ਤੁਸੀਂ ਵੇਖਦੇ ਰਹੋ Khalsa TV ਚੈਨਲ Punjab.
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਕੀ ਆਪਣਾ ਨਾਮ, ਕੀ ਸਕੂਲ ਦਾ ਨਾਮ ਆ ਤੇ ਸਰ ਜਿਹੜੇ ਇੱਕ ਬੱਚੇ ਬਾਕਸਿੰਗ ਦੇ ਵਿੱਚ ਅਵਲ ਆਏ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਹਾਂਜੀ, ਮੈਂ ਬੁੱਢਾ ਸਿੰਘ, ਚੇਅਰਮੈਨ ਕਲਗੀਧਰ ਪਬਲਿਕ ਸਕੂਲ ਭਿੱਖੀਵਿੰਡ। ਹਾਂਜੀ, ਨਾਰਥ ਜ਼ੋਨ ਕੰਪੀਟੀਸ਼ਨ ਹੋਏ ਸੀ ਬਾਕਸਿੰਗ ਦੇ ਔਰ ਬਾਕਸਿੰਗ ਚੈਂਪੀਅਨਸ਼ਿਪ ਕਰਾਈ ਸੀ ICSE council ਨੇ ਔਰ ਉਹਦੇ ਚ ਜਿੰਨੇ ਵੀ ICSE schools ਨੇ, ਉਹਨਾਂ ਨੇ ਪਾਰਟਿਸਿਪੇਟ ਕੀਤਾ। ਅੰਮ੍ਰਿਤਸਰ ਤੋਂ ਵੀ ਕਾਫੀ ਸਕੂਲ, ਤਰਨਤਾਰਨ ਡਿਸਟ੍ਰਿਕਟ ਦੇ ਕਾਫੀ ਸਕੂਲ ਆਏ ਤੇ ਉਹਦੇ ਵਿੱਚ ਫਸਟ ਟਾਈਮ ਸੀ ਕਿ ਜਦੋਂ ਆਪਣੇ ਏਰੀਆ 'ਚ ਇੱਧਰ ਬਾਕਸਿੰਗ ਚੈਂਪੀਅਨਸ਼ਿਪ ਹੋਈ ਹੋਵੇ ਬੱਚਿਆਂ ਦੀ ਔਰ ਪ੍ਰੋਪਰ ਉਹਦੇ ਲਈ ਪਹਿਲਾਂ ਬਾਕਸਿੰਗ ਹਾਲ ਬਣਿਆ ਸੀਗਾ। ਇੱਕ ਸਾਲ ਦੀ ਪ੍ਰੈਕਟਿਸ ਤੋਂ ਬਾਅਦ ਹੁਣ ਇਸ ਵਾਰੀ ਬਿਲਕੁਲ ਪ੍ਰੋਫੈਸ਼ਨਲ ਟਾਈਪ ਦਾ ਬਾਕਸਿੰਗ ਰਿੰਗ ਤੇ ਫਿਰ ਚੈਂਪੀਅਨਸ਼ਿਪ ਕਰਾਈ ਔਰ ਅੱਛਾ ਰਿਜ਼ਲਟ ਦਿੱਤਾ ਪਲੇਅਰਸ ਨੇ।
ਤੇ ਸਰ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਨੌਜਵਾਨ ਪੀੜ੍ਹੀ ਬੜੀ ਨਸ਼ਿਆਂ ਵੱਲ ਤੁਰਦੀ ਜਾਂਦੀ, ਖੇਡਾਂ ਵੱਲ ਧਿਆਨ ਬੜਾ ਘੱਟ ਦੇ ਰਹੇ, ਇਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਹਾਂ, ਇਹਦੇ ਵਿੱਚ ਸਾਨੂੰ ਅਲਟਰਨੇਟ ਦੇਖਣਾ ਪੈਣਾ, ਕੋਈ ਬਦਲ ਦੇਖਣਾ ਪੈਣਾ ਕਿ ਮੋਬਾਈਲ ਦਾ ਬਦਲ ਕੀ ਹੈ। ਉੱਪਲ ਜੀ, ਮੈਂ ਸਹੀ ਮਾਇਨਿਆਂ 'ਚ ਇਹ ਹੈ ਕਿ ਮੋਬਾਈਲ ਦਾ ਬਦਲ ਕੀ ਹੈ, ਕਿਉਂਕਿ ਮੋਬਾਈਲ ਤੋਂ ਹੀ ਇਹ ਸਾਰਾ ਕੁਝ ਉਹ ਅਲੱਗ ਤਰ੍ਹਾਂ ਦਾ ਇੱਕ ਕੋਈ ਗਾਣਿਆਂ ਦਾ ਕਲਚਰ ਉਵੇਂ ਦਾ, ਫਿਰ ਸੁਸਾਇਟੀ ਵੀ ਉਵੇਂ ਦੀ ਆ। ਬੱਚੇ ਜੋ ਦੇਖਦੇ ਨੇ ਉਹ ਕਰਦੇ ਆ। ਕਈ ਵਾਰੀ ਆਪਾਂ ਕਹਿੰਦੇ ਕਿ ਬੱਚੇ ਸੁਣਦੇ ਨਹੀਂ, ਬੱਚੇ ਸੁਣਦੇ ਘੱਟ ਹੁੰਦੇ ਆ, ਇਹ ਦੇਖਦੇ ਜ਼ਿਆਦਾ ਹੈ। ਜੋ ਦੇਖਦੇ ਨੇ ਉਹ ਕਰਦੇ ਆ। ਮੈਨੂੰ ਲੱਗਦਾ ਕਿ ਜੇ ਪੇਰੈਂਟਸ ਇਸ ਚੀਜ਼ ਦੀ ਜ਼ਿੰਮੇਵਾਰੀ ਲੈਣ, ਰਿਸਪੌਂਸਿਬਿਲਟੀ ਲੈਣ, ਤੇ ਆਪਾਂ ਇਸ ਚੀਜ਼ ਤੋਂ ਬੱਚਿਆਂ ਨੂੰ ਦੂਰ ਰੱਖੀਏ ਔਰ ਸਪੋਰਟਸ ਲਈ ਇਹਨਾਂ ਨੂੰ ਸਗੋਂ ਅਸੀਂ ਮੋਟੀਵੇਟ ਕਰੀਏ। ਕਈ ਵਾਰੀ ਐਵੇਂ ਹੁੰਦਾ, ਪੇਰੈਂਟਸ ਸੋਚਦੇ ਆ ਕਿ ਸ਼ਾਇਦ ਖੇਡਣ ਦੇ ਨਾਲ ਇਹ ਸਟੱਡੀ 'ਚ ਪਿੱਛੇ ਨਾ ਰਹਿ ਜਾਣ, ਪਰ ਮੈਨੂੰ ਲੱਗਦਾ ਹੈ ਕਿ ਜਿਹੜਾ ਫਿਜ਼ੀਕਲੀ ਸਟਰੋਂਗ ਆ, ਮੈਂਟਲੀ ਵੀ ਉਹੀ ਸਟਰੋਂਗ ਹੁੰਦਾ।
ਮਨਪ੍ਰੀਤ ਸਿੰਘ।
ਤੇ ਜਿਹੜੇ ਬੇਟਾ ਇਹ ਸਕੂਲ ਕਿਹੜਾ ਆਪਣਾ?
ਇਹ ਕਲਗੀਧਰ ਪਬਲਿਕ ਸਕੂਲ ਹੈ।
ਇਹ ਕਲਗੀਧਰ ਸਕੂਲ। ਅੱਛਾ ਬੇਟਾ, ਇਹ ਆਪਣੇ ਜਿਹੜੇ ਬਾਕਸਿੰਗ ਦੇ ਵਿੱਚ ਇਹ ਤੁਸੀਂ ਹਿੱਸਾ ਲਿਆ ਸੀ?
ਯੈਸ।
ਤੇ ਤੁਹਾਡੇ ਟੀਚਰ ਕਿਹੜੇ ਜਿਨ੍ਹਾਂ ਨੇ ਟ੍ਰੇਨਿੰਗ ਦਿੱਤੀ?
ਸਾਡੇ ਕੋਚ ਗੁਰਪ੍ਰੀਤ ਸਿੰਘ ਜੀ ਤੇ ਐਂਡ ਸਾਡੇ ਮੈਡਮ ਜੀ ਅਦਿਤੀ ਪਵਾਰ, ਇਹਨਾਂ ਨੇ ਬਹੁਤ ਬਹੁਤ ਧਿਆਨ ਦਿੱਤਾ ਸਾਡੇ, ਇਹਨਾਂ ਨੇ ਇਨਕਰੇਜ ਕੀਤਾ ਸਾਨੂੰ ਖੇਡਣ ਵਾਸਤੇ। ਪਹਿਲੀ ਪਹਿਲੀ ਵਾਰੀ ਬਹੁਤ ਡਰ ਜਿਹਾ ਲੱਗਣ ਡਿਆ, ਪਰ ਇਹਨਾਂ ਨੇ ਸਾਨੂੰ ਹਿੰਮਤ ਦਿੱਤੀ ਖੇਡਣ ਵਾਸਤੇ।
ਕੀ ਕਹਿਣਾ ਚਾਹੁੰਦੇ ਜੀ, ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ, ਉਹਨੂੰ ਕੋਈ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਉਹ ਬਹੁਤ ਇਕੱਲਾ ਖੇਡ ਨਹੀਂ, ਹੋਰ ਵੀ ਚੀਜ਼ਾਂ ਵੱਲ ਧਿਆਨ ਦੇਣ। ਆ ਕਈ ਜਿਹੜੇ ਨਸ਼ਿਆਂ ਲੱਗੇ, ਉਹਨਾਂ ਨੂੰ ਮੈਂ ਕਹਿਣਾ ਚਾਹੂੰਗਾ ਨਸ਼ਿਆਂ 'ਚੋਂ ਨਿਕਲੋ, ਕਿਉਂਕਿ ਇਹਨਾਂ ਚੀਜ਼ਾਂ 'ਚ ਕੁਛ ਨਹੀਂ ਰੱਖਿਆ। ਅਸਲ ਤਰੱਕੀ ਹੈ ਖੇਡ ਆ, ਇਹ ਪੜ੍ਹਾਈ ਆ, ਇਹ ਸਾਡੀ ਨੌਲੇਜ ਆ ਜਿਹੜੀ ਸਾਨੂੰ ਅੱਗੇ ਲੈ ਕੇ ਜਾਂਦੀ ਆ। ਇੰਡੀਆ ਦੀ ਪੋਪੂਲੇਸ਼ਨ ਜਿੰਨੀ ਹੈ, ਇਹ ਨੰਬਰ 1 ਤੇ ਆ ਸਕਦੀ ਆ ਜੇ ਇਹ ਚੰਗੇ ਕੰਮਾਂ ਵੱਲ ਜਾਵੇ।
ਤੁਹਾਡੇ ਸਕੂਲ ਦੇ ਚੇਅਰਮੈਨ ਕੌਣ ਹੈ?
ਸ਼੍ਰੀ ਬੁੱਢਾ ਦੀਪ ਸਿੰਘ ਜੀ।
ਬੁੱਢਾ ਸਿੰਘ ਜੀ, ਸਰਦਾਰ ਬੁੱਢਾ ਸਿੰਘ ਜੀ Chairman.
Yes.
ਕਿਸ ਤਰ੍ਹਾਂ ਦੇ ਉਹ ਤੁਹਾਨੂੰ ਟ੍ਰੇਨਿੰਗ ਦੇ ਰਹੇ ਸਕੂਲ ਦੇ ਵਿੱਚ?
ਬਹੁਤ ਚੰਗੀ ਦੇਂਦੇ ਆ। ਸਾਡੀ ਟ੍ਰੇਨਿੰਗ ਜਿਹੜੇ ਪੁਰਾਣੇ ਬੱਚੇ ਉਹਨਾਂ, ਜਿਹੜੇ ਨਵੇਂ ਬੱਚੇ ਆ, ਉਹਨਾਂ ਦੀ ਟ੍ਰੇਨਿੰਗ ਸਕੂਲ ਤੋਂ ਬਾਅਦ ਸ਼ੁਰੂ ਹੋ ਜਾਂਦੀ, ਕਿਉਂਕਿ ਉਹਨਾਂ ਘੱਟ ਟਾਈਮ ਲੱਗਦਾ, ਉਹਨਾਂ ਬਿਲਡਿੰਗ ਬਣ ਹਾਂ ਹੁਣ ਉਹਨਾਂ ਡਿਵੈਲਪ ਕਰਨ ਦੇ ਆ। ਫਿਰ ਜਿਹੜੇ ਪੁਰਾਣੇ ਬੱਚੇ ਆ, ਜਿਹੜੇ ਸਾਡੇ ਵਰਗੇ ਆ, ਉਹਨਾਂ ਦੀ ਟ੍ਰੇਨਿੰਗ 4:30 ਤੋਂ ਸ਼ੁਰੂ ਹੋ ਜਾਂਦੀ ਆ। ਤੇ ਜਿਹੜੇ ਬੱਚਿਆਂ ਦੇ ਆਪਣੀ ਮਿਹਨਤ ਕਰਦੇ ਪੂਰੀ ਤੇ ਘਰੇ ਆ ਕੇ ਰੈਸਟ ਕਰਦੇ, ਇੱਥੇ ਪੂਰੀ ਮਿਹਨਤ ਲਾਉਂਦੇ ਆ ਤੇ ਬਹੁਤ ਪੜ੍ਹਾਈ ਵਿੱਚ ਵੀ ਬੜਾ ਧਿਆਨ ਦੇ ਦਿੰਦੇ ਥੋੜੇ।
ਮੇਰਾ ਨਾਮ ਰਿਤਿਸ਼ ਧਵਨ ਹੈ।
ਹਾਂਜੀ ਬੇਟਾ, ਇਹ ਜਿਹੜਾ ਇਹ ਸਕੂਲ ਕਿਹੜਾ ਤੁਹਾਡਾ?
ਕਲਗੀਧਰ ਪਬਲਿਕ ਸਕੂਲ ਭਿੱਖੀਵਿੰਡ।
ਅੱਛਾ, ਤੇ ਜਿਹੜੇ ਪੁੱਤ ਇਹ ਤੁਹਾਨੂੰ ਜਿਹੜੀ ਆ ਬਾਕਸਿੰਗ ਦੀ ਟ੍ਰੇਨਿੰਗ ਜਿਹੜੀ ਮਿਲਦੀ ਪਈ ਆ, ਇਹ ਕਿਹਨਾਂ ਵੱਲੋਂ ਤੇ ਕਰਵਾਈ ਜਾ ਰਹੀ ਹੈ?
ਇਹ ਸਰਦਾਰ ਬੁੱਢਾ ਸਿੰਘ ਮੱਲੀ ਤੇ ਅਦਿੱਤੀ ਮੈਡਮ ਵੱਲੋਂ ਤੇ ਗੁਰਪ੍ਰੀਤ ਸਰ ਵੱਲੋਂ ਦਿੱਤੀ ਜਾ ਰਹੀ ਹੈ।
ਅੱਛਾ, ਤੇ ਕਿਸ ਤਰ੍ਹਾਂ ਦਾ ਤੁਹਾਨੂੰ ਮਹਿਸੂਸ ਹੁੰਦਾ ਸਕੂਲ ਵਿੱਚ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ, ਫਸਟ ਅਵਲ ਆ ਗਏ।
ਤੇ ਬੇਟਾ, ਜਿਹੜੇ ਅੱਜ ਕੱਲ੍ਹ ਦੇ ਜਿੱਦਾਂ ਦੇਖਿਆ ਜਾ ਰਿਹਾ ਬੱਚੇ ਨੌਜਵਾਨ ਜਿਹੜੀ ਕਿ ਨਸ਼ਿਆਂ ਦੀ ਪੇ ਵੱਲ ਤੁਰੇ ਜਾਂਦੇ ਆ, ਉਹਨਾਂ ਤੁਸੀਂ ਕੀ ਸੰਦੇਸ਼ ਦਿਓਗੇ?
ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਕਿ ਪੰਜਾਬ ਦੀ ਪੀੜ੍ਹੀ ਵਾਸਤੇ ਕਰੋ ਕੰਮ ਤੇ ਵਧੀਆ ਗੇਮਾਂ 'ਚ ਜਾਓ, ਪੜ੍ਹਾਈਆਂ 'ਚ ਜਾਓ, ਵਧੀਆ ਪੜ੍ਹੋ ਲਿਖੋ।
ਹਾਂਜੀ ਬੇਟਾ, ਕੀ ਨਾਂ ਤੁਹਾਡਾ?
ਕਿਰਨਜੋਤ ਕੌਰ।
ਤੇ ਸਕੂਲ ਕਿਹੜਾ?
ਕਲਗੀਧਰ ਪਬਲਿਕ ਸਕੂਲ ਭਿੱਖੀਵਿੰਡ।
ਅੱਛਾ, ਤੇ ਜਿਹੜਾ ਬੇਟਾ ਬਾਕਸਿੰਗ ਦੇ ਵਿੱਚ ਤੁਹਾਡੇ ਜਿਹੜੀ ਅਵਲ ਆਏ ਜੇ, ਤੁਹਾਨੂੰ ਟ੍ਰੇਨਿੰਗ ਕਿਹਨਾਂ ਵੱਲੋਂ ਦਿੱਤੀ ਗਈ ਤੇ ਕੀ ਕਹਿਣਾ ਚਾਹੁੰਦੇ ਇਸ ਸੰਬੰਧ ਵਿੱਚ?
ਸਰ, ਇਹ ਸਾਡੇ ਚੇਅਰਮੈਨ ਬੁੱਢਾ ਸਿੰਘ ਮੱਲੀ ਸਰ ਵੱਲੋਂ ਤੇ ਸਰਦਾਰ ਗੁਰਪ੍ਰੀਤ ਸਿੰਘ ਤੇ ਮੈਮ ਅਦਿਤੀ ਮੈਮ ਵੱਲੋਂ ਸਾਨੂੰ ਟ੍ਰੇਨਿੰਗ ਦਿੱਤੀ ਗਈ ਹੈ। ਇਹਨਾਂ ਨੇ ਸਾਨੂੰ ਵਧੀਆ ਟ੍ਰੇਨਿੰਗ ਦਿੱਤੀ ਤੇ ਅਸੀਂ ਇਹ ਸਭ ਕੁਝ ਕਰ ਪਾਏ।
ਕਿਸ ਤਰ੍ਹਾਂ ਦਾ ਬੇਟਾ ਤੁਹਾਨੂੰ ਮਹਿਸੂਸ ਹੋ ਰਿਹਾ ਹੈ ਵੀ ਜਿਹੜਾ ਤੁਹਾਡੇ ਬਹੁਤ ਵਧੀਆ ਜਿਹੜੇ ਕੋਈ ਇਸ ਮਸਲੇ ਵਿੱਚ ਤੁਸੀਂ ਆਏ ਜੀ, ਕੀ ਕਹਿਣਾ?
ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਟੀਚਰਸ ਨੇ ਸਾਨੂੰ ਇੰਨੀ ਮਿਹਨਤ ਦਿੱਤੀ ਤੇ ਅਸੀਂ ਇਹ ਸਭ ਲੈਣ ਦੇ ਕਾਬਿਲ ਹੋਏ।